ਪਾਈ ਸਾਂਝ ਜਿਨ੍ਹਾਂ ਨਾਲ ਰੱਬ ਦੇ, ਉਹ ਨਾ ਵੇਖੇ ਮੈਂ ਕਦੇ ਵੀ ਜੱਬਦੇ, ਉਹ ਨਾ ਵੇਖੇ ਮੈਂ ਕਦੇ ਵੀ ਜੱਬਦੇ। Tu Sat Akhand Jot ਚੈਨਲ ਤੇ ਪ੍ਰੋਗਰਾਮ SUGHAD VICHAR ਵੇਖ ਰਹੇ ਮੇਰੇ ਸਾਰੇ ਹੀ ਭੈਣ ਭਾਈਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੇ ਅੱਜ ਬੋਲਣ ਦਾ ਪਹਿਲੂ ਹੈ ਸਾਂਝ ਦੇ ਫਾਇਦੇ। ਸਾਡੀਆਂ ਬਣਾਈਆਂ ਕੁਝ ਸਾਂਝਾਂ ਸਾਡਾ ਜੀਵਨ ਸਵਾਰ ਦਿੰਦੀਆਂ ਨੇ। ਜਿਵੇਂ ਕਿ ਇੱਕ ਵਾਰ ਇੱਕ ਰਾਜਾ ਇਕੱਲਾ ਨਦੀ ਕਿਨਾਰੇ ਤੁਰਿਆ ਜਾ ਰਿਹਾ ਸੀ। ਉਸ ਨੇ ਕੁਝ ਸਮੇਂ ਬਾਅਦ ਇੱਕ ਬੱਚੇ ਨੂੰ ਨਦੀ ਦੇ ਕਿਨਾਰੇ ਬੈਠੇ ਵੇਖਿਆ, ਜਿਸ ਨੇ ਆਪਣਾ ਜਾਲ ਨਦੀ ਦੇ ਵਿੱਚ ਸੁੱਟਿਆ ਹੋਇਆ ਸੀ। ਰਾਜਾ ਜਦੋਂ ਉਸ ਬੱਚੇ ਕੋਲ ਗਿਆ ਤਾਂ ਉਸ ਨੇ ਵੇਖਿਆ ਕਿ ਬੱਚਾ ਬੇਦਿਲੀ ਤੇ ਉਦਾਸੀ ਦੇ ਆਲਮ ਵਿੱਚ ਸੀ। ਰਾਜੇ ਨੇ ਬੜੇ ਹੀ ਪ੍ਰੇਮ ਨਾਲ ਉਸ ਬੱਚੇ ਨੂੰ ਪੁੱਛਿਆ ਕਿ ਤੂੰ ਇੰਨਾ ਉਦਾਸ ਕਿਉਂ ਹੈ? ਮੈਂ ਕਦੇ ਕਿਸੇ ਬੱਚੇ ਨੂੰ ਇੰਨਾ ਉਦਾਸ ਨਹੀਂ ਵੇਖਿਆ। ਰਾਜੇ ਦੇ ਰੁਤਬੇ ਤੋਂ ਅਣਜਾਣ ਬੱਚਾ ਜ਼ਿੰਮੇਵਾਰੀਆਂ ਹੇਠ ਦਮ ਤੋੜ ਚੁੱਕੇ ਬਚਪਨ ਦੇ ਬੋਝ ਨੂੰ ਸਿਰ ਤੇ ਚੁੱਕ ਦੱਬੀ ਜਿਹੀ ਆਵਾਜ਼ ਵਿੱਚ ਕਹਿੰਦਾ ਹੈ, ਜੀ ਅਸੀਂ ਪਰਿਵਾਰ ਵਿੱਚ ਸੱਤ ਜੀ ਹਾਂ, ਘਰ ਵਿੱਚ ਬਹੁਤ ਗਰੀਬੀ ਹੈ। ਪਿਤਾ ਜਹਾਨ ਤੋਂ ਪਹਿਲਾਂ ਚਲਾ ਗਿਆ, ਮਾਂ ਮੰਜੇ ਤੇ ਬਿਮਾਰ ਪਈ ਹੈ। ਸਾਰੇ ਭੈਣ ਭਰਾ ਮੇਰੇ ਤੋਂ ਨਿੱਕੇ ਨੇ, ਸੋ ਸਾਰਿਆਂ ਦੀ ਜ਼ਿੰਮੇਵਾਰੀ ਮੇਰੇ ਸਿਰ ਤੇ ਹੈ ਤੇ ਮੈਂ ਜ਼ਿੰਮੇਵਾਰੀਆਂ ਤੇ ਗਰੀਬੀ ਦਾ ਮਾਰਿਆ ਰੋਜ਼ ਇੱਥੇ ਇਸ ਆਸ ਨਾਲ ਜਾਲ ਲਾ ਕੇ ਬਹਿ ਜਾਂਦਾ ਹਾਂ ਕਿ ਜੇ ਕੋਈ ਮੱਛੀ ਮਿਲ ਜਾਏਗੀ ਤਾਂ ਸਾਡੇ ਰਾਤ ਦੇ ਖਾਣੇ ਦਾ ਇੰਤਜ਼ਾਮ ਹੋ ਜਾਏਗਾ, ਨਹੀਂ ਤਾਂ ਸਾਨੂੰ ਰਾਤ ਦਾ ਰਿਜ਼ਕ ਨਸੀਬ ਨਹੀਂ ਹੋਏਗਾ। ਬੱਚੇ ਦੀ ਇਹ ਗੱਲ ਸੁਣ ਕੇ ਰਾਜੇ ਦਾ ਦਿਲ ਪਸੀਜ ਗਿਆ। ਉਸਨੇ ਬੱਚੇ ਨੂੰ ਕਿਹਾ ਕਿ ਮੈਂ ਕੋਸ਼ਿਸ਼ ਕਰਾਂ। ਜਦੋਂ ਰਾਜੇ ਨੇ ਕੋਸ਼ਿਸ਼ ਕੀਤੀ ਤਾਂ ਸਾਰਾ ਜਾਲ ਮੱਛੀਆਂ ਨਾਲ ਭਰ ਗਿਆ। ਇਹ ਦੇਖ ਕੇ ਬੱਚਾ ਬਹੁਤ ਖੁਸ਼ ਹੋਇਆ। ਹੁਣ ਉਹ ਸਾਰੀਆਂ ਮੱਛੀਆਂ ਜਦੋਂ ਬੱਚੇ ਨੂੰ ਦੇਖ ਕੇ ਉੱਥੋਂ ਜਾਣ ਲੱਗਾ ਤਾਂ ਬੱਚੇ ਨੇ ਆਵਾਜ਼ ਲਗਾਈ ਕਿ ਆਪਣਾ ਹਿੱਸਾ ਲੈ ਜਾਓ। ਬੱਚੇ ਦੀ ਇਹ ਆਵਾਜ਼ ਸੁਣ ਕੇ ਜਿੱਥੇ ਰਾਜਾ ਹੈਰਾਨ ਸੀ, ਉੱਥੇ ਬੇਹੱਦ ਖੁਸ਼ ਵੀ ਸੀ ਤੇ ਮੁਸਕਰਾ ਕੇ ਕਹਿਣ ਲੱਗਾ, ਕੋਈ ਨਾ, ਕੱਲ੍ਹ ਦੇ ਦੇਵੀਂ। ਅਗਲੇ ਦਿਨ ਰਾਜੇ ਨੇ ਆਪਣੇ ਅਹਿਲਕਾਰਾਂ ਨੂੰ ਕਿਹਾ ਕਿ ਉਸ ਬੱਚੇ ਨੂੰ ਬੁਲਾ ਕੇ ਲਿਆਓ। ਹੁਣ ਜਦੋਂ ਅਹਿਲਕਾਰਾਂ ਨਾਲ ਬੱਚਾ ਰਾਜ ਮਹਿਲ ਵਿੱਚ ਪਹੁੰਚਿਆ ਤਾਂ ਉਹ ਰਾਜੇ ਵੱਲ ਵੇਖ ਕੇ ਬਹੁਤ ਹੈਰਾਨ ਹੋਇਆ ਕਿ ਇਹ ਆਦਮੀ ਤਾਂ ਉਹੀ ਹੈ ਜਿਸ ਨੇ ਉਸ ਨੂੰ ਮੱਛੀਆਂ ਫੜ ਕੇ ਦਿੱਤੀਆਂ ਸੀ। ਰਾਜੇ ਨੇ ਉਸ ਬੱਚੇ ਨੂੰ ਆਪਣੇ ਸਿੰਘਾਸਨ ਦੇ ਕੋਲ ਲੱਗੇ ਸਿੰਘਾਸਨ ਤੇ ਬਿਰਾਜਣ ਲਈ ਕਿਹਾ। ਉਸ ਬੱਚੇ ਨੂੰ ਬਹੁਤ ਸਤਿਕਾਰ ਤੇ ਬਹੁਤ ਮਾਣ ਦਿੱਤਾ ਗਿਆ। ਅਹਿਲਕਾਰਾਂ ਨੇ ਪੁੱਛਿਆ ਕਿ ਇਸ ਬੱਚੇ ਵਿੱਚ ਕੀ ਖਾਸ ਹੈ ਜੋ ਇਸ ਨੂੰ ਇਸ ਸਿੰਘਾਸਨ ਤੇ ਬਿਠਾਇਆ ਗਿਆ ਹੈ? ਤਾਂ ਰਾਜੇ ਨੇ ਜਵਾਬ ਦਿੱਤਾ ਕਿ ਇਹਦੇ ਨਾਲ ਮੇਰੀ ਹਿੱਸੇਦਾਰੀ ਹੈ, ਸੋ ਅੱਜ ਤੋਂ ਜੋ ਵੀ ਮੇਰਾ ਹੈ ਉਹ ਇਹਦਾ ਵੀ ਹੈ। ਹੁਣ ਇੱਥੇ ਇੱਕ ਗੱਲ ਵਿਚਾਰਨ ਵਾਲੀ ਹੈ ਕਿ ਰਾਜੇ ਨੇ ਉਸ ਬੱਚੇ ਨੂੰ ਇਸ ਲਈ ਹਿੱਸੇਦਾਰੀ ਦਿੱਤੀ ਕਿਉਂਕਿ ਉਸ ਬੱਚੇ ਨੇ ਵੀ ਰਾਜੇ ਨੂੰ ਹਿੱਸਾ ਦਿੱਤਾ ਸੀ। ਜੇ ਹੁਣ ਇਸ ਹਿੱਸੇ ਦੀ ਸਾਂਝ ਨੂੰ ਗਹਿਰੇ ਹੋ ਕੇ ਵਿਚਾਰੀਏ ਤੇ ਇਹ ਸਾਂਝ ਪਈ ਉਸ ਲੜਕੇ ਦੀ ਇਮਾਨਦਾਰੀ ਕਰਕੇ। ਲੜਕੇ ਨੇ ਆਪਣੀ ਹੈਸੀਅਤ ਮੁਤਾਬਿਕ ਇਮਾਨਦਾਰੀ ਨਾਲ ਰਾਜੇ ਨੂੰ ਹਿੱਸੇ ਦੀ ਪੇਸ਼ਕਾਰੀ ਕੀਤੀ ਤੇ ਰਾਜੇ ਨੇ ਵੀ ਉਸ ਲੜਕੇ ਦੀ ਇਮਾਨਦਾਰੀ ਤੋਂ ਖੁਸ਼ ਹੋ ਕੇ ਆਪਣੀ ਹੈਸੀਅਤ ਮੁਤਾਬਿਕ ਉਸ ਨੂੰ ਹਿੱਸੇਦਾਰੀ ਦਿੱਤੀ।
ਤੇ ਹੁਣ ਜੇ ਗੱਲ ਕਰੀਏ ਜੀਵਨ ਦੀ, ਆਪਣੀ ਤੇ ਪਰਮਾਤਮਾ ਦੀ ਸਾਂਝ ਦੀ ਗੱਲ ਕਰੀਏ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜ, ਪਰਮਾਤਮਾ ਦੇ ਬੱਚੇ ਬਣ ਗੁਣਾਂ ਕਰਕੇ, ਸੋਚ ਕਰਕੇ ਸਤਪੁਰਖ ਪਿਤਾ ਦੀ, ਸੋਹਣੇ ਸਾਹਿਬ ਦੀ ਸ਼ਮੂਲੀਅਤ ਆਪਣੇ ਜੀਵਨ ਵਿੱਚ ਕਰ ਲੈਂਦੇ ਹਾਂ, ਤਾਂ ਪਿਤਾ ਪਰਮਾਤਮਾ ਸਾਨੂੰ ਆਪਣੇ ਘਰ ਦੀਆਂ ਰਹਿਮਤਾਂ ਵਿੱਚ ਹਿੱਸੇਦਾਰੀ ਦਿੰਦਾ ਹੈ। ਅਸੀਂ ਸੋਹਣੇ ਸਾਹਿਬ ਦੀਆਂ ਰਹਿਮਤਾਂ ਦੇ ਪਾਤਰ ਬਣ ਜਾਂਦੇ ਹਾਂ। ਸੋ ਸੋਹਣੇ ਸਾਹਿਬ ਸਤਪੁਰਖ ਪਿਤਾ ਦੇ ਦਰੋਂ ਘਰੋਂ ਰਹਿਮਤਾਂ ਪਾਉਣ ਲਈ ਗੁਣ ਰੱਖ ਕੇ ਸੱਚੇ ਦਿਲੋਂ ਪਿਤਾ ਪਰਮਾਤਮਾ ਨੂੰ ਆਪਣੇ ਜੀਵਨ ਵਿੱਚ ਹਿੱਸੇਦਾਰੀ ਜ਼ਰੂਰ ਦਈਏ। ਸਤਿ ਸ੍ਰੀ ਅਕਾਲ।